ਪੀਣਾ
ਮੇਰੇ ਨਾਲ ਦੇ ਨਾ ਜਿੰਨੇ ਵੀ ਸੀਗੇ ਇੱਥੇ ਮੋਗਾ, ਇੱਥੇ ਹਸਪਤਾਲ 'ਚ ਡਾਕਟਰ ਹਰੀ ਕਿਸ਼ਨ ਸੀ, ਉਹ ਤੁਰ ਗਿਆ। ਡਾਕਟਰ ਮਹਿੰਦਰ ਸੀ, ਉਹ ਤੁਰ ਗਿਆ। ਵਿੱਕੀ ਰਿਟਾਇਰ ਹੋ ਗਿਆ।
ਰਿਕੁਐਸਟ ਹੈ ਸਰ। ਉਹ ਇਹ ਥੋੜਾ ਕਿ ਉਹਦਾ ਲੰਮਾ ਟਾਈਮ ਅਸਰ ਰਹਿੰਦਾ ਵਾ। ਉਹ ਤੇ ਵੈਸੇ ਦਰਦ ਦੀ ਹੈ, ਜਿਵੇਂ ਦਰਦ ਦੀ ਗੋਲੀ ਹੁੰਦੀ ਹੈ, ਦਰਦ ਦਾ ਟੀਕਾ ਹੁੰਦਾ, ਉਹ ਵੀ ਪੰਜ ਛੇ ਘੰਟੇ ਅਸਰ ਰਹੂਗਾ, ਉਸ ਤੋਂ ਬਾਅਦ ਤੇ ਨਹੀਂ ਰਹਿੰਦਾ ਉਹ।
ਹੌਲੀ ਰਾਜੂ, ਰਾਜੂ ਹੌਲੀ।
ਭਾਜੀ, ਇਹ ਸਾਨੂੰ ਤਾਂ
ਓਹੋ, ਕੀ ਕਾਰਨ ਕੀ ਸਮਝ ਰਹੇ ਹੋ? ਚਾਰ ਆਰੋਪੀ ਹੈਗੇ ਨੇ, ਇਹਨਾਂ ਨੂੰ ਤੁਸੀਂ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨ ਵਾਸਤੇ ਆਏ ਹੋ। ਕਿਹੜੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਨੇ, ਕੀ ਸਾਰਾ ਮਾਮਲਾ?
ਸਰ, ਇਹ ਨਾ ਬਾਅਦ ਪੜਤਾਲ ਐਸਪੀ ਡੀ ਸਾਹਿਬ ਵੱਲੋਂ ਦਰਖਾਸਤ ਤੇ ਮੁਕੱਦਮਾ ਦਰਜ ਹੋਇਆ ਜੀ। ਇਹ ਚਾਰ ਦੋਸ਼ੀ ਨੇ ਸਰ। ਇਹ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ ਤੇ ਸਰ ਠੱਗੀਆਂ ਮਾਰਦੇ ਸੀਗੇ। ਉਹਨਾਂ ਦੇ ਵੀਜ਼ਾ ਲਵਾਉਣ ਦੇ ਸੰਬੰਧੀ ਫਾਈਲ ਅਪਲਾਈ ਕਰਦੇ ਸੀ ਤੇ ਦੀਪ ਫਾਈਨੈਂਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਇਹਦੇ 'ਚ ਸੀਫੂ ਗੋਇਲ, ਇਹ ਕੈਪੀਟਲ ਬੈਂਕ ਵਿੱਚ ਅਸਿਸਟੈਂਟ ਬੈਂਕ ਮੈਨੇਜਰ ਲੱਗਾ ਹੋਇਆ ਜੀ। ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ੇ ਵਾਸਤੇ ਅਪਲਾਈ ਕੀਤੇ ਹੋਏ ਸੀਗੇ, ਉਹਨਾਂ ਦੇ ਇਹ ਮ- ਖਾਤੇ ਖੁਲ੍ਹਾਉਂਦੇ ਸੀ ਜੀ ਕੈਪੀਟਲ ਬੈਂਕ ਵਿੱਚ ਤੇ ਦੀਪ ਫਾਈਨੈਂਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਇਹ ਪੈਸੇ ਪਾਉਂਦੇ ਸੀ ਸਰ। ਉਹ ਤੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਸੀਫੂ ਗੋਇਲ ਦਾ ਲਿੰਕ ਆਪਣੇ ਮੋਬਾਈਲ 'ਤੇ ਕੀਤਾ ਹੁੰਦਾ, ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਤੇ ਉਹਨਾਂ ਦੇ ਖੇਤ ਖਾਤੇ 'ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ। ਇਸ ਕਰਕੇ ਨੇ ਕਰੀਬ ਨੌ ਲੋਕਾਂ ਨਾਲ ਠੱਗੀ ਮਾਰੀ ਆ ਤੇ ਸਾਡੇ ਕੋਲ ਪੰਜਾਂ ਲੋਕਾਂ ਵੱਲੋਂ ਦਰਖਾਸਤ ਆਈ ਇਹਨਾਂ ਦੇ ਬਰਖਲਾਫ। ਤਕਰੀਬਨ ਨੱਬੇ ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਜੀ।
ਕਿੱਦਾਂ ਇਹ ਅਹ, ਪੈਸੇ ਅਹ, ਪਾਉਂਦੇ ਸੀ ਖਾਤਿਆਂ ਦੇ ਵਿੱਚ ਜੀ? ਪਤਾ ਲੱਗਾ ਕੁਛ?
ਇਹ ਸਰ ਉਹਨਾਂ ਦਾ ਬੈਂਕ ਖਾਤਾ ਖੁਲ੍ਹਾ ਕੇ ਜੀ, ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਵੀ ਇਹ ਇੱਕ ਨਵਾਂ ਖਾਤਾ ਖੁਲ੍ਹਾਉਂਦੇ ਸੀ ਉਹਦੇ ਵਿੱਚ ਸਰ, ਉਹਨਾਂ ਦੇ ਵਿੱਚ ਇਹ ਪੈਸੇ ਸ਼ੋਅ ਕਰਾਉਂਦੇ ਸੀ ਸਰ। ਪਰ ਜਿਹਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪਏ ਸਰ। ਉਹ ਇਹਨਾਂ ਸੀਪੂ ਗੋਇਲ ਦੇ ਮੋਬਾਈਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਅਤੇ ਉਹ ਇਹ ਪੈਸੇ ਕਢਾ ਲੈਂਦੇ ਸੀ। ਪਰ ਤਕਰੀਬਨ ਜਿਹਨੇ ਵਿਦੇਸ਼ ਜਾਣਾ, ਜਿਹਨੇ ਵੀਜ਼ਾ ਲਵਾਇਆ ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ।
ਤੇ ਅਕਾਊਂਟ ਫਿਰ ਉਸ ਬੰਦੇ ਦਾ ਖੁਲ੍ਹਾਉਂਦੇ ਸੀ ਕਿ ਨਹੀਂ ਖੁਲ੍ਹਾਉਂਦੇ ਸੀਗੇ ਕਿ ਜਿਹੜੇ ਵਿਦੇਸ਼ ਜਾਣਾ ਹੁੰਦਾ ਸੀ? ਕਿਉਂਕਿ ਫਾਈਨਾਂਸ ਉਹਨੇ ਆਪਣੇ ਅਕਾਊਂਟ ਦੇ ਵਿੱਚ ਅਹ, ਰੱਖਣਾ ਹੁੰਦਾ।
ਇਹ ਸਰ ਜੇ ਉਹ ਚੈੱਕ ਕਰਦੇ ਸੀ ਬੈਲੈਂਸ, ਇਹ ਆਪਦੇ ਕੋਲ ਉਹਨਾਂ ਦਾ ਜਾਲੀ ਬਣਾ ਕੇ ਸਰ ਉਹਨਾਂ ਨੂੰ ਚੈੱਕ ਕਰਾ ਦਿੰਦੇ ਸੀ ਸਰ ਵੀ ਤੁਹਾਡੇ ਖਾਤੇ 'ਚ ਹੈਗੇ ਸਰ ਜੀ। ਉਹ ਬੈਲੈਂਸ ਚੈੱਕ ਵੀ ਕਰਦੇ ਸੀਗੇ ਅਤੇ ਜਾਲੀ ਸਟੇਟਮੈਂਟ ਤਿਆਰ ਕਰਕੇ ਉਹਨਾਂ ਨੂੰ ਕਹਿੰਦੇ ਤੁਹਾਡੇ ਖਾਤੇ 'ਚ ਪੈਸੇ ਹੈਗੇ ਸਰ।
ਤੇ ਦੱਸੋ ਜੀ, ਹੁਣ ਕਿੰਨੇ ਲੋਕਾਂ ਨੂੰ ਤੁਸੀਂ ਅਰੈਸਟ ਕਰ ਰਹੇ ਹੋ?
ਇਹ ਸਰ ਤਿੰਨ ਲੋਕਾਂ ਨੂੰ ਅਸੀਂ ਅਰੈਸਟ ਕੀਤਾ ਅਤੇ ਇੱਕ ਅਜੇ ਹੋਰ ਆ, ਕੋਈ ਨਿਧੀ ਨਾਂ ਦੀ ਬੈਂਕ 'ਚ ਲੱਗੀ, ਉਹ ਅਜੇ ਇਹਦੇ 'ਚ ਨਹੀਂ ਗ੍ਰਿਫਤਾਰ ਹੋਈ ਸਰ।
ਹੁਣ ਕਿਹੜੇ ਕਿਹੜੇ ਹੈਗੇ ਨੇ, ਇਹਨਾਂ ਦਾ ਕੀ ਨਾਮ ਹੈਗੇ ਨੇ ਜਿਹੜੇ ਗ੍ਰਿਫਤਾਰ?
ਇਹ ਸਰ ਇੱਕ ਸੀਪੂ ਗੋਇਲ ਆ, ਇੱਕ ਉਹਦੀ ਪਤਨੀ ਹੈ ਰੀਨਾ ਗੋਇਲ, ਇੱਕ ਨਾਲ ਮੁੰਡਾ ਇਹਨਾਂ ਦੇ ਹੈਗਾ ਜੀ ਮਾਨਵ ਬਾਂਸਲ ਸਰ, ਤਿੰਨ ਆ ਜੀ।
ਤੇ ਇਹ ਮ- ਮੈਨੇਜਰ ਸਾਹਿਬ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ?
ਇਹ ਸਰ ਇੱਥੇ ਮੋਗਾ ਦੇ ਹੀ ਹੈ, ਅਪੈਕਸ ਕਲੋਨੀ ਦੇ ਸਰ ਜੀ।
ਤੇ ਨੇ ਉੱਥੇ ਫਰੈਂਡ ਕੋਲ ਦੇ ਰਹਿਣ ਵਾਲੇ ਨੇ?
ਹਾਂਜੀ ਸਰ, ਇੱਥੇ ਮੋਗਾ ਦੇ ਰਹੇ, ਤਿੰਨੇ ਦੋਸ਼ੀ ਮੋਗਾ ਦੇ ਰਹਿਣ ਵਾਲੇ ਹੈ ਜੀ।
ਕੋਰਟ ਵਿੱਚ ਪੇਸ਼ ਕਰ ਰਹੇ ਨੇ, ਕੋਰਟ ਪੇਸ਼ ਕਰ।
ਹਾਂਜੀ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਆ ਜੀ। ਗਾਂਹ ਵੇਖੋ ਜਿਹੜੀ ਹੋਊਗੀ ਉਹ ਤਫਤੀਸ਼ ਆਊਗੀ ਅਮਲ 'ਚ, ਫਿਰ ਗਾਂਹ ਕੀਤੀ ਜਾਊਗੀ ਸਰ।
ਨਹੀਂ, ਇਹਨਾਂ ਨੇ ਠੱਗੀ ਮਾਰੀ ਹੈ ਕਿ ਚਾਰ ਸੌ ਵੀਹ ਕੀਤੀ ਹੈ ਇਹਨਾਂ ਨੇ?
ਇਹ ਸਰ ਚਾਰ ਸੌ ਵੀਹ ਵੀ ਆ ਅਤੇ ਜਾਅਲੀ ਕਾਗਜ਼ ਬਣਾ ਕੇ ਜਾਅਲੀ ਸਟੇਟਮੈਂਟਾਂ ਦੇ ਕੇ ਉਹਨਾਂ ਦੇ ਖਾਤੇ 'ਚੋਂ ਪੈਸੇ ਕਢਾਏ ਸਰ ਇਹਨਾਂ ਨੇ ਜੀ।
ਉਹ ਪੈਸੇ ਕਿੱਥੋਂ ਆਉਂਦੇ ਸੀ ਜਿਹੜੇ ਇਹਨਾਂ ਦੇ ਖਾਤਿਆਂ 'ਚ?
ਇਹ ਸਰ ਦੀਪ ਫਾਈਨੈਂਸ ਵਾਲੇ ਤੋਂ ਉਹਨਾਂ 'ਚ ਸ਼ੋਅ ਕਰਾਉਂਦੇ ਸੀ, ਉਹਨਾਂ ਤੋਂ ਖਾਤੇ 'ਚ ਪਾਉਂਦੇ ਸੀਗੇ ਵੀ ਉਹਨਾਂ ਦੇ ਨਾਮ ਆਪਾਂ ਲੈਂਦੇ ਨਹੀਂ ਅੱਗੋਂ ਵੀ ਵਿਦੇਸ਼ ਜਾਣ ਦੇ ਨਾਂ 'ਤੇ ਉਹਨਾਂ ਦੇ ਖਾਤੇ 'ਚ ਪੈਸੇ ਪਵਾ ਦਿੰਦੇ ਸੀ। ਪਰ ਜਿਹਨੇ ਵੀਜ਼ਾ ਅਪਲਾਈ ਕੀਤਾ ਸੀ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਖਾਤੇ 'ਚ ਇਹਨਾਂ ਪੈਸੇ ਅਪਲਾਈ, ਜਾਅਲੀ ਬਣਾ ਕੇ ਸਾਰਾ ਕੁਝ ਅਕਾਊਂਟ ਬਣਾ ਕੇ ਜਾਅਲੀ ਬਣਾਉਂਦੇ ਸਰ।